ਰਕੇਸ਼ ਹਾਂਡਾ ਜੀ ਨੇ ਲਾਏ ਨੇ ਦੋਸ਼ ਹਰਭਜਨ ਸਿੰਘ ਭੱਜੀ ਦੇ, ਜੋ ਕ੍ਰਿਕਟਰ ਸਟਾਰ ਨੇ, ਤੇ ਆਓ ਆਪਾਂ ਉਹਨਾਂ ਤੋਂ ਸੁਣੀਏ ਕੀ ਕਹਿੰਦੇ ਨੇ ਉਹ। ਆਓ ਜੀ।
ਸਿੰਪਲ ਕਿ ਕ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜੀ ਬਾਡੀ ਹੈ, ਇਹ ਕ੍ਰਿਕਟਰਾਂ ਤੋਂ ਬਿਨਾਂ ਹੈ ਔਰ ਸਾਰੇ ਬੰਦੇ ਜਿਹੜੇ ਫੇਕ ਹੈ। ਜਿਹੜਾ ਜੁਆਇੰਟ ਸੈਕਟਰੀ ਆ, ਉਹਦੇ ਕ੍ਰੈਡੈਂਸ਼ੀਅਲ ਮੈਂ ਦੱਸਦੇ ਆ, ਉਹਦੀ ਤੁਹਾਨੂੰ ਆਡੀਓ ਭੇਜ ਦਿਆਂਗਾ। ਤੇ ਜਿਹੜੇ ਸੈਕਟਰੀ ਆਏ ਨੇ, ਉਹ ਪੰਜਾਬ ਤੋਂ ਬਾਹਰੋਂ ਫੜ ਕੇ ਲਿਆਏ ਨੇ। ਉਹ ਇਹਨਾਂ ਦੇ ਪੁਨੀਤ ਬਾਲੀ ਜੀ, ਕਿਉਂਕਿ ਉਹ ਇੱਕ ਇਹਨਾਂ ਦੇ ਲਾਇਰ ਸੀ, ਉਹ ਲਾਇਰ ਸੀ, ਉਹ ਚੰਡੀਗੜ੍ਹ ਬੇਸਡ ਨੇ, ਹਰਿਆਣਾ ਤੋਂ ਕ੍ਰਿਕਟ ਖੇਲੇ ਨੇ।
ਕੌਣ ਹੈ ਸੈਕਟਰੀ?
ਕਿਆ ਪੰਜਾਬ 'ਚ 3 ਕਰੋੜ ਬੰਦੇ 'ਚ ਕਿਰਨ ਬੰਦਾ ਨਹੀਂ ਲੱਭਦਾ ਸੀ? 20 ਡਿਸਟ੍ਰਿਕਟਾਂ ਜਿਹੜੇ ਸੈਕਟਰੀ ਹੈ, ਉਹ ਸਾਰੇ ਨਾਨ cricketer, they are there for the last 30 years. Cricketer ਕਿਸੇ ਨੂੰ ਇਨਵੋਲਵ ਨਹੀਂ ਕਰਨਾ ਚਾਹੁੰਦੇ।
ਇੱਕ ਦੁਕਾਨ ਦੇ ਬਾਹਰ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਦੁਕਾਨ
Non cricketer, they are there for the last 30 years ਨੇ, ਹਰਿਆਣਾ ਤੋਂ ਕ੍ਰਿਕਟ ਖੇਲੇ ਨੇ। ਕਿਆ ਪੰਜਾਬ 'ਚ 3 ਕਰੋੜ ਬੰਦੇ 'ਚ ਕਿਰਨ ਬੰਦਾ ਨਹੀਂ ਲੱਭਦਾ ਸੀ? 20 ਡਿਸਟ੍ਰਿਕਟਾਂ ਜਿਹੜੇ ਸੈਕਟਰੀ ਹੈ, ਉਹ ਸਾਰੇ non cricketer, they are there for the last 30 years. Cricketer ਕਿਸੇ ਨੂੰ ਇਨਵੋਲਵ ਨਹੀਂ ਕਰਨਾ ਚਾਹੁੰਦੇ, ਕਿਉਂਕਿ ਇਹਨਾਂ ਨੂੰ ਪਤਾ ਨਹੀਂ ਕਿਸ ਗੱਲ ਦਾ ਡਰ ਆ। ਸਾਰੇ ਜਿੰਨੇ ਐਸੋਸੀਏਸ਼ਨ ਦੇ ਡਿਸਕੁਆਲੀਫਾਈਡ ਬੰਦੇ, ਉਹਨਾਂ ਨੇ ਆਪਣੇ ਪੁੱਤਰ ਮੈਂਬਰ ਬਣਾਤੇ ਨੇ ਔਰ ਨੋ ਕ੍ਰਾਈਟੇਰੀਆ is fix. ਜਦੋਂ ਸੁਪਰੀਮ ਕੋਰਟ ਬਾਰ-ਬਾਰ ਕਹਿ ਰਹੀ ਹੈ ਕਿ ਸੁਪਰੀਮ ਕੋਰਟ ਸੀਓਏ ਕਹਿ ਰਿਹਾ ਕਿ ਤੁਸੀਂ ਗਰਾਸ ਰੂਟ ਤੇ, ਗਰਾਸ ਰੂਟ ਮਤਲਬ ਡਿਸਟ੍ਰਿਕਟ ਲੈਵਲ ਤੇ ਵੀ ਲੋਡਾ ਕੰਪਲਾਇੰਟ ਕਰੋ, ਤੇ ਲੋਡਾ ਕੰਪਲਾਇੰਟ ਕਿਉਂ ਨਹੀਂ ਕਰਨਾ ਚਾਹੁੰਦੇ? ਕਿਉਂਕਿ ਇਹਨਾਂ ਇਹ ਸੋਚਦੇ ਸਾਡੀ ਪਾਵਰ ਚਲੇ ਜਾਏਗੀ। ਇਲੈਕਸ਼ਨ ਕਿਉਂ ਨਹੀਂ ਕਰਾਉਣਾ ਚਾਹੁੰਦੇ ਸਟੇਟਸ ਡਿਸਟ੍ਰਿਕਟਸ? ਕਿਉਂਕਿ ਉੱਥੇ ਮੈਂਬਰ ਵੀ ਨਹੀਂ ਬਣਾਉਣੇ ਚਾਹੁੰਦੇ ਕੋਈ। ਕਿਸੇ ਡਿਸਟ੍ਰਿਕਟ 'ਚ 30 40 ਸਾਲ ਤੋਂ ਕੋਈ ਇਲੈਕਸ਼ਨ ਨਹੀਂ ਹੋਇਆ।